ਦੂਜਾ ਦੂਜਾ ਰੁਝਾਨ ਵੀ ਆ ਗਿਆ। ਦੂਜਾ ਦੂਜੇ ਰੁਝਾਨ ਦੇ ਵਿੱਚ ਦੂਜੇ ਰੁਝਾਨ ਦੇ ਵਿੱਚ ਮੈਨੂੰ ਮੇਰੀ ਟੀਮ ਨੇ ਆਵਾਜ਼ ਤਾਂ ਦਿੱਤੀ ਹੈ, ਆਵਾਜ਼ ਆਈ ਦੂਜੇ ਰਾਉਂਡ ਦੇ ਵਿੱਚ, ਅੰਕੜਾ ਸਾਹਮਣੇ ਆਉਣ ਵਾਲਾ ਹੈ, ਹਜੇ ਨਹੀਂ, ਹਜੇ ਅਕਾਲੀ ਦਲ ਜਿਸ ਤਰ੍ਹਾਂ ਮੈਂ ਦੱਸਿਆ ਸੀਗਾ ਉਸੇ ਤਰ੍ਹਾਂ ਹੋਇਆ। ਦੂਜੇ ਰੁਝਾਨ ਦੇ ਵਿੱਚ ਵੀ ਦੂਜੇ ਰਾਉਂਡ ਦੇ ਨਤੀਜੇ ਆ ਗਏ ਨੇ, ਜਿਹਦੇ ਵਿੱਚ ਇੱਕ ਵਾਰ ਫਿਰ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਨੇ। ਦੂਜੇ ਰਾਉਂਡ ਦੇ ਵਿੱਚ ਵੀ ਸੁਖਵਿੰਦਰ ਕੌਰ ਅੱਗੇ ਨੇ। ਦੂਜੇ ਰਾਉਂਡ ਦੇ ਵਿੱਚ ਇੱਕ ਹਜ਼ਾਰ, ਮੈਨੂੰ ਇੱਕ ਵਾਰੀ ਮੇਰੇ ਚਾਹਾਂਗਾ ਮੇਰੀ ਟੀਮ ਮੈਨੂੰ ਫਟਾਫਟ ਮੇਰੇ ਤੱਕ ਇਹ ਅੰਕੜੇ ਪਹੁੰਚਾਉਣ ਤਾਂ ਕਿ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਸਕਾਂ। ਤਰਤਾਲੀ ਸੌ ਤਰੇਹਠ ਵੋਟਾਂ, ਤਰਤਾਲੀ ਸੌ ਤਰੇਹਠ ਵੋਟਾਂ ਇਸ ਵੇਲੇ ਸੁਖਵਿੰਦਰ ਕੌਰ ਨੇ ਹਾਸਲ ਕਰ ਲਈਆਂ ਨੇ। ਚੌਦਾਂ ਸੌ ਅੱਸੀ ਵੋਟਾਂ ਦੇ ਨਾਲ, ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਨੇ। ਅਠਵੰਜਾ ਸੌ ਤਰਤਾਲੀ ਵੋਟਾਂ ਸੁਖਵਿੰਦਰ ਕੌਰ ਨੂੰ ਹਾਸਲ ਹੋਈਆਂ ਨੇ, ਤਰਤਾਲੀ ਸੌ ਤਰੇਹਠ ਵੋਟਾਂ ਹਰਮੀਤ ਸਿੰਘ ਸੰਧੂ ਨੂੰ ਹਾਸਲ ਹੋਈਆਂ ਨੇ। ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਦੂਜੇ ਰਾਊਂਡ ਦੇ ਵਿੱਚ ਵੀ ਹਰਮੀਤ ਸੰਧੂ ਪਿੱਛੇ ਚੱਲ ਰਹੇ ਨੇ। ਦੂਜੇ ਰਾਊਂਡ ਦੇ ਨਤੀਜਿਆਂ ਮੁਤਾਬਕ ਵੀ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਅੱਗੇ ਹੋ ਗਏ ਨੇ। ਪਹਿਲੇ ਰਾਊਂਡ ਦੇ ਵਿੱਚ ਇਹ ਮਾਰਜਨ ਛੇ ਸੌ ਪੱਚੀ ਵੋਟਾਂ ਦਾ ਸੀਗਾ, ਹੁਣ ਇਹ ਮਾਰਜਨ ਵੱਧ ਗਿਆ ਹੈ। ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਨੇ। ਤੀਜੇ ਨੰਬਰ ਤੇ ਕਰਨਵੀਰ ਸਿੰਘ ਬੁਰਜ, ਜਿਨ੍ਹਾਂ ਨੂੰ ਉਨੱਤੀ ਸੌ ਪਚਵੰਜਾ ਵੋਟਾਂ ਹਾਸਲ ਹੋਈਆਂ ਨੇ, ਅਠਾਈ ਸੌ ਅਠਾਸੀ ਵੋਟਾਂ ਨਾਲ ਪਿੱਛੇ ਨੇ। ਔਰ ਮਨਦੀਪ ਸਿੰਘ ਜਿਹੜੇ ਉਨਤਾਲੀ ਸੌ ਚੁਰੰਜਾ ਵੋਟਾਂ, ਲਗਭਗ ਚਾਰ ਹਜ਼ਾਰ ਵੋਟਾਂ ਦੇ ਨਾਲ ਸੁਖਵਿੰਦਰ ਕੌਰ ਤੋਂ ਪਿੱਛੇ ਚੱਲ ਰਹੇ ਨੇ ਅਕਾਲੀ ਦਲ ਦੇ ਉਮੀਦਵਾਰ ਤੋਂ, ਔਰ ਚੁਰੰਜਾ ਸੌ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਬੀਜੇਪੀ ਦੇ ਉਮੀਦਵਾਰ ਹਰਜੀਤ ਸੰਧੂ, ਜਿਨ੍ਹਾਂ ਨੂੰ ਮਹਿਜ਼ ਚਾਰ ਸੌ ਪੈਂਤੀ ਵੋਟਾਂ ਹਾਸਲ ਹੋਈਆਂ ਨੇ। ਹਰਜੀਤ ਸੰਧੂ ਨੂੰ ਹੁਣ ਡਿਸਕਸ ਕਰਨਾ ਛੱਡ ਦਈਏ। ਸੁਖਵਿੰਦਰ ਕੌਰ ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਅੱਗੇ, ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਅੱਗੇ ਚੱਲ ਰਹੇ ਨੇ। ਪੰਜਾਬ ਦੀ ਸਿਆਸਤ ਬਦਲਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ। ਦੂਜੇ ਰਾਊਂਡ ਦੇ ਵਿੱਚ ਹਰਜੀਤ ਮਾਫ ਕਰਨਾ ਹਰਮੀਤ ਸਿੰਘ ਸੰਧੂ ਚੌਦਾਂ ਸੌ ਅੱਸੀ ਵੋਟਾਂ ਤੋਂ ਪਿੱਛੇ ਨੇ, ਔਰ ਅੱਗੇ ਕੌਣ ਹੈ? ਸੁਖਵਿੰਦਰ ਕੌਰ। ਅਰਸ਼।